ਪੰਜ ਜੂਨ ਦੋ ਹਜ਼ਾਰ ਤੇਈ ਨੂੰ ਹੈਦਰਾਬਾਦ ਦੇ ਰਾਜੀਵ ਗਾਂਧੀ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬੰਦਾ ਆਉਂਦਾ ਹੈ। ਇਸ ਬੰਦੇ ਨੇ ਚਿੱਟੇ ਰੰਗ ਦੇ ਪੁਜਾਰੀਆਂ ਵਾਲੇ ਕੱਪੜੇ ਪਾਏ ਹੋਏ ਸਨ ਤੇ ਮੱਥੇ ਤੇ ਚੰਦਨ ਦਾ ਟਿੱਕਾ ਲਾਇਆ ਹੋਇਆ ਸੀ। ਇਸ ਦਾ ਨਾਮ ਸੀ ਅਯਾਗਰੀ ਸਾਈ ਕ੍ਰਿਸ਼ਨ। ਇਹ ਹੁਣ ਪੁਲਿਸ ਥਾਣੇ ਦੇ ਵਿੱਚ ਆ ਕੇ ਪੁਲਿਸ ਵਾਲਿਆਂ ਨੂੰ ਇਹ ਕਹਿੰਦਾ ਹੈ ਕਿ ਮੇਰੀ ਤੀਹ ਸਾਲਾਂ ਦੀ ਭਣੇਵੀਂ, ਜਿਹਦਾ ਨਾਮ ਹੈ ਕੁੰਗੜੀ ਅਪਸਰਾ, ਉਹਨੇ ਇਹਦੀ ਮਿਸਿੰਗ ਰਿਪੋਰਟ ਵਾਸਤੇ ਇੱਥੇ ਆਇਆ ਹੈ। ਪੁਲਿਸ ਨੂੰ ਇਹ ਦੱਸਦਾ ਹੈ ਕਿ ਅੱਜ ਤੋਂ ਦੋ ਦਿਨ ਪਹਿਲਾਂ ਤਿੰਨ ਜੂਨ ਦੋ ਹਜ਼ਾਰ ਤੇਈ ਨੂੰ ਉਹਨੇ ਆਪਣੀ ਭਣੇਵੀਂ ਨੂੰ ਸਰੋਜ ਨਗਰ ਤੋਂ ਪਿਕ ਕੀਤਾ ਸੀ ਤੇ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਦੇ ਉੱਤੇ ਉਹਨੇ ਉਹਨੂੰ ਉਤਾਰਿਆ ਸੀ, ਕਿਉਂਕਿ ਇਹਨੇ ਆਪਣੇ ਦੋਸਤਾਂ ਦੀ ਇੱਕ ਪਾਰਟੀ ਤੇ ਜਾਣਾ ਸੀ। ਪਰ ਹੁਣ ਇੱਥੇ ਤਿੰਨ ਤਰੀਕ ਦੀ ਪੂਰੀ ਰਾਤ ਵੀ ਬੀਤ ਗਈ ਸੀ ਤੇ ਚਾਰ ਤਰੀਕ ਦੀ ਵੀ ਪੂਰੀ ਰਾਤ ਨਿਕਲ ਜਾਂਦੀ ਹੈ, ਪਰ ਹਜੇ ਵੀ ਕੁੰਗੜੀ ਅਪਸਰਾ ਦਾ ਨਾ ਤੇ ਕੋਈ ਪਤਾ ਚੱਲਿਆ ਸੀ ਤੇ ਨਾ ਹੀ ਉਹਦਾ ਮੋਬਾਈਲ ਸੁੱਚ ਔਨ ਹੋਇਆ ਸੀ। ਪੁਲਿਸ ਇਹਦੀ ਗੱਲ ਨੂੰ ਧਿਆਨ ਦੇ ਨਾਲ ਸੁਣਦੀ ਹੈ ਤੇ ਇਹਦੀ ਭਾਂਜੀ ਦੀ ਮਿਸਿੰਗ ਰਿਪੋਰਟ ਲਿਖਦੀ ਹੈ। ਇਹ ਕੇਸ ਬੜਾ ਹੀ ਸਿੰਪਲ ਲੱਗ ਰਿਹਾ ਸੀ। ਇੱਕ ਮਾਮਾ ਪੁਲਿਸ ਥਾਣੇ ਦੇ ਵਿੱਚ ਆਪਣੀ ਭਣੇਵੀਂ ਦੀ ਗੁੰਮ ਹੋਣ ਦੀ ਰਿਪੋਰਟ ਲਿਖਾਉਣ ਵਾਸਤੇ ਆਇਆ ਸੀ, ਪਰ ਜਿਵੇਂ ਜਿਵੇਂ ਇਹ ਕੇਸ ਅੱਗੇ ਵਧਿਆ ਤੇ ਇਹਦੇ ਵਿੱਚ ਜਿਹੜੇ ਟਵਿਸਟ ਆਏ, ਉਹਨਾਂ ਨੂੰ ਤੁਸੀਂ ਵੀ ਜਦੋਂ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ। ਇਸ ਲਈ ਇਹ ਕਹਾਣੀ ਨੂੰ ਪੂਰਾ ਸੁਣਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਸਭ ਤੋਂ ਪਹਿਲਾਂ ਪੁਲਿਸ ਅਪਸਰਾ ਦੇ ਘਰ ਦੇ ਵਿੱਚ ਜਾਂਦੀ ਹੈ ਤੇ ਇਹਦੀ ਮਾਂ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਇਹਦੀ ਮਾਂ ਵੀ ਉਹੀ ਗੱਲ ਦੱਸਦੀ ਹੈ ਕਿ ਤਿੰਨ ਜੂਨ ਨੂੰ ਇਹ ਆਪਣੇ ਮਾਮੇ ਦੇ ਨਾਲ ਘਰੋਂ ਗਈ ਸੀ, ਜਿਸ ਤੋਂ ਬਾਅਦ ਵਾਪਸ ਘਰ ਨਹੀਂ ਆਈ। ਪੁਲਿਸ ਇਹਦੇ ਮਾਮਾ ਦੇ ਮੁਤਾਬਕ ਹੀ ਜਿੱਥੋਂ ਉਹਨੇ ਪਿਕ ਕੀਤਾ ਸੀ ਤੇ ਜਿੱਥੇ ਇਹਨੇ ਡਰੋਪ ਕੀਤਾ ਸੀ, ਇਹ ਪੂਰੀ ਜਗ੍ਹਾ ਯਾਨੀ ਕਿ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਸੀ। ਪੁਲਿਸ ਇਸ ਏਰੀਆ ਦੇ ਵਿੱਚ ਚੰਗੀ ਤਰ੍ਹਾਂ ਛਾਣਬੀਨ ਕਰਦੀ ਹੈ। ਪੁਲਿਸ ਨੇ ਸਰੋਜ ਨਗਰ ਤੋਂ ਲੈ ਕੇ ਸ਼ਮਸਾਬਾਦ ਇਲਾਕੇ ਦੇ ਵਿੱਚ ਜਿੰਨੇ ਵੀ ਰਸਤੇ ਦੇ ਵਿੱਚ ਸੀਸੀਟੀਵੀ ਪੈਂਦੇ ਸਨ, ਉਹਨਾਂ ਸਾਰੇ ਹੀ ਸੀਸੀਟੀਵੀ ਦੀ ਫੁਟੇਜ ਨੂੰ ਖੰਗਾਲਦੀ ਹੈ। ਹੁਣ ਪੁਲਿਸ ਇਹ ਸੀਸੀਟੀਵੀ ਫੁਟੇਜ ਨੂੰ ਬਰੀਕੀ ਦੇ ਨਾਲ ਦੇਖਦੀ ਹੈ। ਪੁਲਿਸ ਨੂੰ ਇਹ ਦਿਖਦਾ ਹੈ ਕਿ ਤਿੰਨ ਜੂਨ ਦੀ ਸ਼ਾਮ ਨੂੰ ਅਪਸਰਾ ਆਪਣੇ ਮਾਮਾ ਸਾਈ ਕ੍ਰਿਸ਼ਨ ਦੇ ਨਾਲ ਗੱਡੀ ਦੇ ਵਿੱਚ ਬੈਠਦੀ ਹੈ, ਜੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦੇ ਰਹੀ ਸੀ। ਇਸ ਤੋਂ ਬਾਅਦ ਦਸ ਪੰਦਰਾਂ ਕਿਲੋਮੀਟਰ ਤੱਕ ਜਿੰਨੇ ਵੀ ਸੀਸੀਟੀਵੀ ਵੇਖੇ ਗਏ, ਉਹਨਾਂ ਦੇ ਵਿੱਚ ਇਹ ਅਪਸਰਾ ਆਪਣੇ ਮਾਮੇ ਸਾਈ ਕ੍ਰਿਸ਼ਨ ਦੇ ਨਾਲ ਗੱਡੀ ਦੇ ਵਿੱਚ ਬੈਠੀ ਹੋਈ ਸੀ। ਜਿਸ ਤਰ੍ਹਾਂ ਸਾਈ ਕ੍ਰਿਸ਼ਨ ਨੇ ਕਿਹਾ ਸੀ, ਉਸੇ ਤਰ੍ਹਾਂ ਹੀ ਇਹਨਾਂ ਦੀ ਲੋਕੇਸ਼ਨ ਟਰੇਸ ਹੋ ਰਹੀ ਸੀ। ਪਰ ਸਾਈ ਕ੍ਰਿਸ਼ਨ ਨੇ ਜਿਹੜੀ ਜਗ੍ਹਾ ਦੱਸੀ ਸੀ ਜਿੱਥੇ ਇਹਨੇ ਡਰੋਪ ਕੀਤਾ ਸੀ, ਉਹ ਜਗ੍ਹਾ ਤੋਂ ਤਿੰਨ ਕਿਲੋਮੀਟਰ ਪਹਿਲਾਂ ਹੀ ਇਹ ਗੱਡੀ ਗਾਇਬ ਹੋ ਜਾਂਦੀ ਹੈ। ਪੁਲਿਸ ਨੂੰ ਪਹਿਲਾਂ ਤਾਂ ਇਹੀ ਲੱਗਦਾ ਸੀ ਕਿ ਸ਼ਾਇਦ ਪੁਲਿਸ ਵਾਲਿਆਂ ਨੇ ਕੋਈ ਸੀਸੀਟੀਵੀ ਫੁਟੇਜ ਮਿਸ ਕਰ ਦਿੱਤੀ ਹੋਵੇਗੀ, ਸ਼ਾਇਦ ਕੋਈ ਇਹੋ ਜਿਹਾ ਸੀਸੀਟੀਵੀ ਰਹਿ ਗਿਆ ਹੋਵੇਗਾ ਜਿਹਦੇ ਉੱਤੇ ਇਹਨਾਂ ਦੀ ਨਜ਼ਰ ਨਹੀਂ ਪਈ। ਪਰ ਫਿਰ ਦੁਬਾਰਾ ਤੋਂ ਪੁਲਿਸ ਚੈੱਕ ਕਰਦੀ ਹੈ ਤੇ ਸਾਰੇ ਸੀਸੀਟੀਵੀ ਫਿਰ ਰਿਪੀਟ ਕਰਕੇ ਦੇਖਦੀ ਹੈ, ਪਰ ਪੁਲਿਸ ਨੂੰ ਇੱਥੇ ਬਿਲਕੁਲ ਸ਼ੋਰ ਹੋ ਜਾਂਦੀ ਹੈ ਕਿ ਉਹਨਾਂ ਨੇ ਸਾਰੇ ਸੀਸੀਟੀਵੀ ਚੰਗੀ ਤਰ੍ਹਾਂ ਦੇਖ ਲਏ ਸਨ। ਹੁਣ ਪੁਲਿਸ ਇੱਕ ਵਾਰੀ ਫਿਰ ਤੋਂ ਉਸ ਕੁੜੀ ਦੇ ਮਾਮੇ ਯਾਨੀ ਕਿ ਕ੍ਰਿਸ਼ਨ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਉਂਦੀ ਹੈ। ਪੁਲਿਸ ਵਾਲੇ ਉਹਨੂੰ ਕਹਿੰਦੇ ਨੇ ਕਿ ਤੂੰ ਦੁਬਾਰਾ ਸੋਚ ਕੇ ਦੱਸ ਕਿ ਤੂੰ ਲਾਸਟ ਟਾਈਮ ਆਪਣੀ ਭਣੇਵੀਂ ਨੂੰ ਕਿੱਥੇ, ਕਿਹੜੀ ਜਗ੍ਹਾ ਤੇ ਉਤਾਰਿਆ ਸੀ।
ਕਿਉਂਕਿ ਲਾਸਟ ਦੇ ਤਿੰਨ ਕਿਲੋਮੀਟਰ ਤੁਹਾਡੀ ਜਿਹੜੀ ਗੱਡੀ ਸੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਨਹੀਂ ਆ ਰਹੀ। ਪਰ ਇੱਥੇ ਸਾਈਂ ਆਪਣੇ ਬਿਆਨ ਤੇ ਟਿਕਿਆ ਹੋਇਆ ਸੀ। ਉਹ ਕਹਿੰਦਾ ਹੈ ਕਿ ਸ਼ਮਸਾਬਾਦ ਦੇ ਇਲਾਕੇ ਦੇ ਵਿੱਚ ਹੀ ਉਹਨੇ ਆਪਣੀ ਪ੍ਰੇਮੀ ਨੂੰ ਉਤਾਰਿਆ ਸੀ। ਹੁਣ ਪੁਲਿਸ ਆਪਣੀ ਜਾਂਚ ਨੂੰ ਹੋਰ ਵਧਾਉਂਦੀ ਹੈ ਤੇ ਪੁਲਿਸ ਹੁਣ ਇਹਨਾਂ ਦੋਨਾਂ ਦੇ ਫੋਨ ਲੋਕੇਸ਼ਨ ਉਸ ਦਿਨ ਦੀ, ਉਸ ਸਮੇਂ ਦੀ ਕੱਢਦੀ ਹੈ, ਤਾਂ ਜੋ ਪਤਾ ਚੱਲੇ ਕਿ ਇਹ ਦੋਨੇ ਜਾਣੇ ਉਸ ਸਮੇਂ ਕਿੱਥੇ ਸਨ ਤੇ ਜੋ ਸਾਈ ਕ੍ਰਿਸ਼ਨ ਕਹਿ ਰਿਹਾ ਸੀ ਉਹ ਸੱਚ ਕਹਿ ਰਿਹਾ ਸੀ ਜਾਂ ਫਿਰ ਝੂਠ ਕਹਿ ਰਿਹਾ ਸੀ। ਤੇ ਪੁਲਿਸ ਜਦੋਂ ਇਹਨਾਂ ਦੀ ਲੋਕੇਸ਼ਨ ਕਢਵਾਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਦੋਨੇ ਜਾਣੇ ਉਸ ਦਿਨ ਸ਼ਮਸਾਬਾਦ ਇਲਾਕੇ ਦੇ ਵਿੱਚ ਗਏ ਹੀ ਨਹੀਂ ਸਨ। ਇਹਦਾ ਮਤਲਬ ਇਹ ਸੀ ਕਿ ਸਾਈ ਕ੍ਰਿਸ਼ਨ ਝੂਠ ਬੋਲ ਰਿਹਾ ਸੀ। ਹੁਣ ਪੁਲਿਸ ਫਿਰ ਤੋਂ ਸਾਈ ਕ੍ਰਿਸ਼ਨ ਨੂੰ ਥਾਣੇ ਦੇ ਵਿੱਚ ਬੁਲਾਉਂਦੀ ਹੈ ਤੇ ਇਹਦੇ ਕੋਲੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਇਹਦੇ ਕੋਲੋਂ ਸਖਤੀ ਵਰਤਦੀ ਹੈ ਤਾਂ ਆਖਿਰਕਾਰ ਫਿਰ ਇਹ ਟੁੱਟਦਾ ਹੈ ਤੇ ਬਕਦਾ ਹੈ। ਇਹ ਹੁਣ ਕਹਿੰਦਾ ਹੈ ਕਿ ਸ਼ਮਸਾਬਾਦ ਇਲਾਕੇ ਦੇ ਵਿੱਚ ਉਹ ਗਿਆ ਹੀ ਨਹੀਂ ਸੀ, ਉਹਨੇ ਆਪਣੀ ਭਣੇਵੀਂ ਨੂੰ ਇਸ ਇਲਾਕੇ ਦੇ ਵਿੱਚ ਡਰੋਪ ਕੀਤਾ ਹੀ ਨਹੀਂ ਸੀ। ਉਹ ਹੁਣ ਦੱਸਦਾ ਹੈ ਕਿ ਉਹਨੇ ਆਪਣੀ ਭਣੇਵੀਂ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ, ਇੱਕ ਪਹਾੜੀ ਇਲਾਕੇ ਦੇ ਵਿੱਚ ਲਿਜਾ ਕੇ ਉੱਥੇ ਉਹਦਾ ਕਤਲ ਕਰ ਦਿੱਤਾ। ਇਹ ਹੁਣ ਦੱਸਦਾ ਹੈ ਕਿ ਇਹਨੇ ਤਿੰਨ ਜੂਨ ਨੂੰ ਆਪਣੀ ਭਣੇਵੀਂ ਨੂੰ ਗੱਡੀ ਦੇ ਵਿੱਚ ਚੱਕਿਆ ਸੀ ਤੇ ਇਹ ਰਸਤੇ ਦੇ ਵਿੱਚ ਹੀ ਜਾਂਦੇ ਜਾਂਦੇ ਇਹਨਾਂ ਦਾ ਝਗੜਾ ਹੋਇਆ ਤੇ ਇਹਨੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਪਹਾੜੀ ਦੇ ਉੱਤੇ ਗੱਡੀ ਨੂੰ ਲਾਇਆ ਤੇ ਉੱਥੇ ਜਾ ਕੇ ਪੱਥਰ ਦੇ ਨਾਲ ਆਪਣੀ ਭਣੇਵੀਂ ਦੇ ਸਿਰ ਦੇ ਉੱਤੇ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ। ਇਹਨੇ ਪੱਥਰ ਓਨੀ ਦੇਰ ਤੱਕ ਆਪਣੀ ਭਣੇਵੀਂ ਦੇ ਚਿਹਰੇ ਦੇ ਉੱਤੇ ਮਾਰਦਾ ਰਿਹਾ ਜਿੰਨੀ ਦੇਰ ਤੱਕ ਉਹਦੀ ਮੌਤ ਨਹੀਂ ਹੋ ਗਈ ਸੀ। ਇਹਨੇ ਹੁਣ ਆਪਣੀ ਭਣੇਵੀਂ ਦੀ ਬੋਡੀ ਨੂੰ ਆਪਣੀ ਗੱਡੀ ਦੇ ਵਿੱਚ ਹੀ ਪਾਇਆ ਤੇ ਸਾਰੀ ਰਾਤ ਆਪਣੀ ਗੱਡੀ ਉਸੇ ਹੀ ਸੁੰਨਸਾਨ ਇਲਾਕੇ ਦੇ ਵਿੱਚ ਛੱਡ ਕੇ ਆਪ ਘਰ ਆ ਗਿਆ ਸੀ। ਇਹ ਹੁਣ ਰਾਤ ਸੋਚਦਾ ਰਿਹਾ ਕਿ ਇਹਦੀ ਬੋਡੀ ਨੂੰ ਟਿਕਾਣੇ ਕਿਵੇਂ ਲਾਇਆ ਜਾਵੇ ਤੇ ਫਿਰ ਇਹ ਅਗਲੇ ਦਿਨ ਜਾਂਦਾ ਹੈ ਤੇ ਇਹ ਸੋਚਦਾ ਹੈ ਕਿ ਕਿਉਂ ਨਾ ਜੰਗਲ ਦੇ ਵਿੱਚ ਹੀ ਇਹਦੀ ਬੋਡੀ ਨੂੰ ਅੱਗ ਲਾ ਦਿੱਤੀ ਜਾਵੇ, ਪਰ ਓਨੀਆਂ ਲੱਕੜੀਆਂ ਇਹਨੂੰ ਨਹੀਂ ਮਿਲੀਆਂ ਸਨ ਜਿਸ ਨਾਲ ਇਹ ਬੋਡੀ ਨੂੰ ਅੱਗ ਲੱਗ ਸਕਦੀ। ਤੇ ਇਹ ਹੁਣ ਫਿਰ ਕੀ ਬੋਡੀ ਨੂੰ ਆਪਣੀ ਗੱਡੀ ਦੇ ਵਿੱਚ ਹੀ ਰੱਖਦਾ ਹੈ ਤੇ ਆਪਣੇ ਮੰਦਰ ਦੇ ਕੋਲ ਲੈ ਕੇ ਆ ਜਾਂਦਾ ਹੈ। ਤੇ ਮੰਦਰ ਦੇ ਪਿੱਛੇ ਹੀ ਇੱਕ ਬਹੁਤ ਵੱਡਾ ਟੋਇਆ ਪੁੱਟਿਆ ਹੋਇਆ ਸੀ ਤੇ ਇਹ ਟੋਏ ਦੇ ਵਿੱਚ ਇਹਦੀ ਬੋਡੀ ਨੂੰ ਇਹ ਪਾ ਦਿੰਦਾ ਹੈ ਤੇ ਇਹ ਟੋਏ ਦੇ ਉੱਪਰ ਇਹ ਢੱਕਣ ਲਾ ਦਿੰਦਾ ਹੈ। ਪਰ ਜਦੋਂ ਅਗਲੇ ਦਿਨ ਆਉਂਦਾ ਹੈ ਤਾਂ ਇਹਨੂੰ ਮਹਿਸੂਸ ਹੁੰਦਾ ਹੈ ਕਿ ਇਹ ਟੋਏ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਬਦਬੂ ਆ ਰਹੀ ਸੀ। ਇਹ ਹੁਣ ਕੀ ਕਰਦਾ ਹੈ ਕਿ ਇੱਕ ਮਜ਼ਦੂਰ ਨੂੰ ਬੁਲਾਉਂਦਾ ਹੈ ਤੇ ਉਹਦੇ ਕੋਲੋਂ ਇਹ ਟੋਏ ਦੇ ਆਲੇ ਦੁਆਲੇ ਸੀਮਿੰਟ ਦੀ ਚਿਣਵਾਈ ਕਰਵਾ ਦਿੰਦਾ ਹੈ ਤਾਂ ਜੋ ਟੋਏ ਦੇ ਵਿੱਚੋਂ ਬਦਬੂ ਨਾ ਆ ਸਕੇ। ਇਹਨੇ ਉਹ ਟੋਏ ਦੇ ਉੱਪਰ ਮਿੱਟੀ ਵੀ ਪਵਾ ਦਿੱਤੀ ਸੀ। ਹੁਣ ਪੁਲਿਸ ਨੇ ਇਹਦੇ ਦੱਸੇ ਮੁਤਾਬਿਕ ਮੰਦਰ ਦੀ ਬੈਕ ਸਾਈਡ ਤੇ ਜਾਂਦੀ ਹੈ ਤਾਂ ਉਹ ਟੋਏ ਦੇ ਵਿੱਚੋਂ ਪੁਲਿਸ ਨੂੰ ਹੁਣ ਇਹਦੀ ਅਪਸਰਾ ਦੀ ਬੋਡੀ ਮਿਲਦੀ ਹੈ। ਪੁਲਿਸ ਵਾਲੇ ਇਸ ਬੋਡੀ ਨੂੰ ਕੱਢਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਪਰ ਹੁਣ ਇੱਥੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇੱਕ ਮਾਮੇ ਨੇ ਆਪਣੀ ਭਣੇਵੀਂ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ ਸੀ? ਆਖਿਰਕਾਰ ਇਸ ਘਟਨਾ ਦੇ ਪਿੱਛੇ ਕਾਰਨ ਕੀ ਸੀ, ਇਹ ਹੁਣ ਸਾਈ ਕ੍ਰਿਸ਼ਨ ਦੱਸਦਾ ਹੈ। ਇਹਦੀ ਉਮਰ ਹੈ ਛੱਤੀ ਸਾਲ ਦੀ ਤੇ ਇਹਦੀ ਭਣੇਵੀਂ ਦੀ ਉਮਰ ਸੀ ਤੀਹ ਸਾਲ ਦੀ। ਇਹਨਾਂ ਦੋਨਾਂ ਦੀ ਉਮਰ ਦੇ ਵਿੱਚ ਕੋਈ ਜ਼ਿਆਦਾ ਫਾਸਲਾ ਨਹੀਂ ਸੀ। ਇਹ ਦੋਨੇ ਜਾਣੇ ਪਹਿਲਾਂ ਤਮਿਲਨਾਡੂ ਦੇ ਵਿੱਚ ਇਕੱਠੇ ਹੀ ਰਹਿੰਦੇ ਸਨ।
ਉਸ ਤੋਂ ਬਾਅਦ ਸਾਈ ਕ੍ਰਿਸ਼ਨ ਨੇ ਐਮ ਬੀ ਏ ਕੀਤੀ ਤੇ ਐਮ ਬੀ ਏ ਕਰਨ ਤੋਂ ਬਾਅਦ ਇਹ ਹੁਣ ਵਾਪਸ ਹੈਦਰਾਬਾਦ ਆਪਣੇ ਪਿੰਡ ਦੇ ਵਿੱਚ ਆ ਕੇ ਰਹਿਣ ਲੱਗ ਜਾਂਦਾ ਹੈ। ਇੱਥੇ ਆ ਕੇ ਇਹਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਇਹਦੇ ਘਰ ਦੋ ਬੱਚੇ ਜਨਮ ਲੈਂਦੇ ਨੇ। ਇਹਦਾ ਜੀਵਨ ਬੜਾ ਹੀ ਖੁਸ਼ਹਾਲ ਚੱਲ ਰਿਹਾ ਸੀ। ਕਈ ਸਾਲਾਂ ਬਾਅਦ ਇਹ ਜਿਹੜੀ ਅਪਸਰਾ ਸੀ, ਇਹ ਆਪਣੀ ਮਾਂ ਦੇ ਨਾਲ ਹੈਦਰਾਬਾਦ ਦੇ ਵਿੱਚ ਇਹਦੇ ਕੋਲ ਆ ਜਾਂਦੀ ਹੈ ਤੇ ਇਹ ਹੁਣ ਫਿਰ ਤੋਂ ਇਹਨਾਂ ਦਾ ਆਪਸ ਦੇ ਵਿੱਚ ਮੇਲ-ਜੋਲ ਵੱਧ ਗਿਆ ਸੀ, ਕਿਉਂਕਿ ਇਹ ਦੋਨੇ ਜਾਣੇ ਹਮ ਉਮਰ ਦੇ ਸਨ। ਇਸ ਲਈ ਇਹਨਾਂ ਦੋਨਾਂ ਨੂੰ ਇੱਕ ਦੂਸਰੇ ਤੋਂ ਅਟਰੈਕਸ਼ਨ ਵੀ ਹੋਣ ਲੱਗ ਪਈ ਸੀ। ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਵੀ ਹੋ ਗਿਆ ਸੀ ਤੇ ਇਹੀ ਪਿਆਰ ਇੱਕ ਦਿਨ ਹਵਸ ਦਾ ਰੂਪ ਲੈ ਲੈਂਦਾ ਹੈ। ਇਹ ਜਿਹੜਾ ਸਾਈ ਕ੍ਰਿਸ਼ਨ ਸੀ, ਇਹਦੇ ਆਪਣੇ ਹੀ ਭਣੇਵੀਂ ਦੇ ਨਾਲ ਨਜਾਇਜ਼ ਰਿਸ਼ਤੇ ਬਣ ਗਏ ਸਨ। ਪਰ ਹੁਣ ਸਾਈ ਕ੍ਰਿਸ਼ਨ ਇਹ ਦੱਸਦਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਵਿੱਚ ਕੁਝ ਅਜਿਹਾ ਹੋ ਗਿਆ ਸੀ ਜਿਸ ਕਰਕੇ ਉਹਨੂੰ ਇੱਕ ਖੌਫਨਾਕ ਕਦਮ ਚੱਕਣਾ ਪਿਆ। ਉਹ ਦੱਸਦਾ ਹੈ ਕਿ ਉਹਨਾਂ ਦੇ ਸਬੰਧਾਂ ਦੇ ਕਰਕੇ ਪਿਛਲੇ ਤਿੰਨ ਮਹੀਨਿਆਂ ਤੋਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਉਹਦੀ ਜਿਹੜੀ ਭਣੇਵੀਂ ਸੀ ਉਹ ਗਰਭਵਤੀ ਹੋ ਗਈ ਹੈ। ਤਾਂ ਅਪਸਰਾ ਉਹਦੇ ਤੇ ਦਬਾਅ ਪਾ ਰਹੀ ਸੀ ਕਿ ਉਹ ਉਹਦੇ ਨਾਲ ਵਿਆਹ ਕਰਾਵੇ, ਜਦਕਿ ਉਹਨੂੰ ਸਾਫ਼-ਸਾਫ਼ ਪਤਾ ਸੀ ਕਿ ਉਹਦੇ ਮਾਮੇ ਦਾ ਵਿਆਹ ਹੋ ਚੁੱਕਿਆ ਹੈ, ਕਿਉਂਕਿ ਉਹ ਇੱਕ ਪੰਡਤ ਸੀ, ਪੁਜਾਰੀ ਸੀ। ਇਸ ਲਈ ਉਹ ਬਦਨਾਮੀ ਤੋਂ ਡਰਦਾ ਸੀ ਕਿ ਸਮਾਜ ਦੇ ਵਿੱਚ ਲੋਕੀ ਕੀ ਕਹਿਣਗੇ। ਇਸ ਲਈ ਉਹ ਹੁਣ ਆਪਣੀ ਭਣੇਵੀਂ ਨੂੰ ਸਮਝਾਉਂਦਾ ਹੈ ਤੇ ਉਹਦਾ ਅਬੋਰਸ਼ਨ ਕਰਵਾ ਦਿੰਦਾ ਹੈ। ਪਰ ਇਸ ਤੋਂ ਬਾਅਦ ਵੀ ਇਹਦੀ ਭਣੇਵੀਂ ਚੁੱਪ ਨਹੀਂ ਰਹਿੰਦੀ। ਉਹ ਫਿਰ ਲਗਾਤਾਰ ਇਹਦੇ ਤੇ ਦਬਾਅ ਪਾ ਰਹੀ ਸੀ ਵਿਆਹ ਨੂੰ ਲੈ ਕੇ ਤੇ ਇਸੇ ਲਈ ਉਹ ਹੁਣ ਅਪਸਰਾ ਨੂੰ ਰਸਤੇ ਚੋਂ ਹਟਾਉਣ ਦਾ ਪਲਾਨ ਬਣਾ ਲੈਂਦਾ ਹੈ। ਤਿੰਨ ਜੂਨ ਨੂੰ ਸਾਈ ਕ੍ਰਿਸ਼ਨ ਆਪਣੇ ਨਾਲ ਆਪਣੀ ਭਣੇਵੀਂ ਨੂੰ ਗੱਡੀ ਤੇ ਬਿਠਾਉਂਦਾ ਹੈ, ਉਹਨੂੰ ਇੱਕ ਪਹਾੜੀ ਤੇ ਲੈ ਜਾਂਦਾ ਹੈ ਤੇ ਪਹਿਲਾਂ ਤਾਂ ਇਹਨੂੰ ਬੜੇ ਹੀ ਪਿਆਰ ਦੇ ਨਾਲ ਸਮਝਾਉਂਦਾ ਹੈ ਕਿ ਉਹ ਉਹਦੇ ਨਾਲ ਵਿਆਹ ਨਹੀਂ ਕਰ ਸਕਦਾ। ਪਰ ਜਦੋਂ ਇਹ ਨਹੀਂ ਮੰਨਦੀ ਤਾਂ ਇਹ ਹੁਣ ਕੀ ਕਰਦਾ ਹੈ, ਇਹਦੇ ਨਾਲ ਲੜਦਾ ਹੈ, ਝਗੜਦਾ ਹੈ ਤੇ ਗੁੱਸੇ ਦੇ ਵਿੱਚ ਆ ਕੇ ਪੱਥਰ ਦੇ ਨਾਲ ਇਹਦਾ ਕਤਲ ਕਰ ਦਿੰਦਾ ਹੈ। ਇਸ ਤਰ੍ਹਾਂ ਇਸ ਕੇਸ ਦਾ ਖੁਲਾਸਾ ਹੋਇਆ ਸੀ। ਇੱਕ ਮਾਮਾ ਹੀ ਆਪਣੀ ਭਣੇਵੀਂ ਦੇ ਪਿਆਰ ਦੇ ਵਿੱਚ ਇਸ ਤਰ੍ਹਾਂ ਡੁੱਬ ਗਿਆ, ਉਹਨੂੰ ਆਪਣੀ ਵੀ ਹੋਸ਼ ਨਹੀਂ ਰਹੀ ਕਿ ਉਹ ਕੀ ਕਰਨ ਜਾ ਰਿਹਾ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਸਬੰਧਾਂ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।